ਨਮਸਕਾਰ, ਆਦਾਬ। ਪੇਸ਼ ਕਰਨ ਜਾ ਰਹੇ ਹਾਂ ਆਪਣਾ ਹਫ਼ਤਾਵਾਰੀ ਪ੍ਰੋਗਰਾਮ ਅੱਜ ਦੇ ਮੁੱਦੇ। ਅੱਜ ਦੇ ਮੁੱਦੇ ਵਿੱਚ ਮੈਂ ਡਾਕਟਰ NAHAR SINGH host, ਸਾਡੇ ਨਾਲ ਸਾਡੇ ਅੱਜ ਦੇ ਮਹਿਮਾਨ ਨੇ ਪ੍ਰੋਫੈਸਰ inderdip ਜੀ, ਸਦਾ ਵਾਂਗ ਸਾਡੇ ਸਾਥੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਅਸੀਂ ਬੜੇ ਗੰਭੀਰ ਵਿਸ਼ੇ ਬਾਰੇ ਗੱਲ ਕਰਨੀ ਆ ਕਿ ਜਿਸ ਕਿਸਮ ਦੇ ਜੰਗਾਂ ਲੱਗੀਆਂ ਹੋਈਆਂ ਨੇ, ਰੂਸ ਤੇ ਯੂਕਰੇਨ ਦੀ 3 ਸਾਲ ਹੋ ਗਏ ਤੇ ਪਿੱਛੇ india ਤੇ ਪਾਕਿਸਤਾਨ ਦੀ ਹੋਈ, ਤੇ ਪਰ ਨਾਲ ਦੀ ਨਾਲ ਅਜੇ ਇਹ ਜੰਗਬੰਦੀ ਨਹੀਂ ਕਹੀ ਜਾ ਸਕਦੀ, ਇਹ ਪਾਜ਼ ਆ, ਮਤਲਬ ਵਿੱਚ ਰੋਕ ਖੜੋਤ ਆ। ਇਸੇ ਤਰ੍ਹਾਂ ਹੁਣ ਜਿਹੜੀ ਮੌਜੂਦਾ ਜਿਹੜੀ Israel ਤੇ ਇਰਾਨ ਦੀ ਜੰਗ ਤੇ ਵਿੱਚ ਜਿਹੜਾ ਅਮਰੀਕਾ ਦਾ ਈਰਾਨ ਦੇ ਉੱਤੇ ਜਿਹੜਾ ਹਮਲਾ ਹੈ, ਇਹ ਇਸ ਕਿਸਮ ਦੀਆਂ ਜਿਹੜੀਆਂ ਪਿਛਲੇ ਕੁਝ ਸਾਲਾਂ ਵਿੱਚ ਵਾਰਦਾਤਾਂ, ਘਟਨਾਵਾਂ, ਯੁੱਧ ਜੰਗ ਹੋਏ ਨੇ, ਇਹ ਇੱਕ ਬਦਲੇ ਹੋਏ ਸਾਰੇ ਸੰਸਾਰ ਦੇ ਮਾਹੌਲ ਨੂੰ ਦਰਸਾਉਂਦੇ ਨੇ। ਸੋ inderdip Singh, professor inderdip ਹੋਰਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਤਹਿ ਥੱਲੇ ਕਿਹੜੀਆਂ ਸ਼ਕਤੀਆਂ ਕਿਵੇਂ ਕੰਮ ਕਰਦੀਆਂ ਨੇ। ਸੋ ਪ੍ਰੋਫੈਸਰ ਸਾਹਿਬ, ਮੇਰਾ ਪਹਿਲਾ ਸਵਾਲ ਆ ਕਿ ਜਿੱਦਾਂ ਦੀ ਇਹ ਭਾਰਤ ਪਾਕ ਜੰਗ, ਇਜ਼ਰਾਈਲ ਤੇ ਈਰਾਨ ਦੀ ਜੰਗ ਤੇ ਮੁੜ ਕੇ ਅਮਰੀਕਾ ਤੇ ਈਰਾਨ ਦੇ ਉੱਤੇ ਹਮਲਾ ਅਮਰੀਕਾ ਦਾ, ਕੀ ਇਹ ਲੱਗਦਾ ਹੈ ਕਿ ਇਹ ਸਾਰਾ ਕੁਝ ਹੀ ਇੱਕ ਤਰ੍ਹਾਂ ਦਾ ਰੈਟਰਿਕਸ ਆ, ਥੀਏਟਰਿਕਸ ਆ, ਯਾਨੀ ਕਿ ਡਰਾਮਾ ਹੈ, ਤਮਾਸ਼ੇਬਾਜ਼ੀ ਹੈ? ਕਿਉਂਕਿ ਜੰਗ ਹੁੰਦੀ ਆ ਕੋਈ ਗੰਭੀਰ, ਉਹਦੇ ਵਿੱਚ ਜਿਸ ਕਿਸਮ ਦੇ ਬਿਆਨਬਾਜ਼ੀ ਹੁੰਦੀ ਆ, ਜਿਸ ਕਿਸਮ ਦੀ ਹਮਲਾਵਰੀ ਹੁੰਦੀ ਆ, ਉਹਦੇ ਤੋਂ ਲੱਗਦਾ ਹੈ, ਕਦੇ-ਕਦੇ ਲੱਗਦਾ ਕਿ ਬਹੁਤ ਸੀਰੀਅਸ ਕਨਫਲਿਕਟਸ ਨੇ, ਕਦੇ-ਕਦੇ ਲੱਗਦਾ ਕਿ ਕਨਫਲਿਕਟ ਦੇ ਮੁੱਦੇ ਹੋਰ ਨੇ, ਤੇ ਜਿਸ ਕਿਸਮ ਦਾ ਇਹਨੂੰ ਟਵਿਸਟ ਦਿੱਤਾ ਜਾਂਦਾ, ਕਦੇ ਕੁਛ ਕਿਹਾ ਜਾਂਦਾ, ਕਦੇ ਕੁਛ ਕਿਹਾ ਜਾਂਦਾ, ਇਹਦੇ ਪਿਛਲੀ ਇਹਦੀ ਤਹਿ 'ਚ ਕੀ ਹੈ? ਸੋ ਮੈਂ ਤੁਹਾਨੂੰ ਬਹੁਤ ਵਿੱਚ ਦਖਲ ਨਹੀਂ ਦੇਣਾ ਚਾਹੁੰਦਾ, ਇਸ ਲਈ ਮੈਂ ਤੁਹਾਨੂੰ ਦੋ ਤਿੰਨ ਸਵਾਲ ਇਕੱਠੇ ਹੀ ਕਰਨੇ ਚਾਹੁੰਦਾ। ਪਹਿਲਾ ਤਾਂ ਇਹੀ ਆ ਕਿ ਜਿਹੜੀਆਂ ਵੱਡੀਆਂ ਤਾਕਤਾਂ ਨੇ, ਜਿਸ ਕਿਸਮ ਦਾ ਯੁੱਧ ਜੰਗ ਹੋ ਰਹੇ ਨੇ, ਇਹਦੇ ਵਿੱਚ ਇਹਨਾਂ ਦੇ ਮਨੋਰਥ ਕੀ ਨੇ, ਪਹਿਲੀ ਗੱਲ। ਦੂਸਰੀ ਗੱਲ ਆ ਕਿ ਇਹਨਾਂ ਮਨੋਰਥਾਂ ਰਾਹੀਂ ਕੀ ਇਹ ਆਪਣੇ ਆਵਾਮ ਨੂੰ ਅੰਤਰਰਾਸ਼ਟਰੀ ਪੱਧਰ ਤੇ, ਰਾਸ਼ਟਰੀ ਪੱਧਰ ਤੇ ਜਿਹੜੀਆਂ ਲੀਡਰਸ਼ਿਪਸ ਨੇ ਵੱਖ-ਵੱਖ ਮੁਲਕ ਦੀਆਂ ਜਿਹੜੀਆਂ ਤਾਕਤਾਂ ਨੇ, ਉਹ ਕੀ ਦੱਸਣਾ ਚਾਹੁੰਦੀਆਂ ਨੇ? ਸੋ ਇਹ ਡਰਾਮਾਬਾਜ਼ੀ ਆ ਜਾਂ ਤਮਾਸ਼ਾਬਾਜ਼ੀ ਆ ਜਾਂ ਕੋਈ ਗੰਭੀਰ ਗੱਲ ਆ, ਪਹਿਲੀ। ਦੂਸਰਾ ਕਿ ਇਹਦੇ ਰਾਹੀਂ ਇਹ ਮੈਸੇਜ ਕੀ ਜਾ ਰਿਹਾ ਹੈ ਲੋਕਾਂ ਦੇ ਵਿੱਚ? ਇਹ ਦੋ ਗੱਲਾਂ ਨੂੰ ਤੁਸੀਂ ਸਪਸ਼ਟ ਕਰਨ ਦੀ ਕੋਸ਼ਿਸ਼ ਕਰਨੀ। ਸੋ ਅਸੀਂ ਇਸ ਕਰਕੇ ਮੈਂ ਚਾਹਾਂਗਾ ਕਿ ਤੁਸੀਂ ਇਹਦੇ ਤੇ ਜ਼ਿਆਦਾ ਧਿਆਨ ਦੇਣਾ ਘਟਨਾਵਾਂ ਦੱਸਣ ਨਾਲੋਂ।
ਬੜੀ ਇੱਕ ਡਾਕਟਰ ਸਾਹਿਬ, ਬੜੀ ਇੱਕ ਆਇਰੋਨਿਕ ਸਿਚੁਏਸ਼ਨ ਆ ਗਈ ਹੈ ਇਸ ਵੇਲੇ ਦੁਨੀਆ ਦੇ ਵਿੱਚ। ਤੁਹਾਨੂੰ ਯਾਦ ਹੋਣਾ ਕਿ ਪਿਛਲੀ ਵਾਰੀ ਮੈਂ ਗੱਲ ਕੀਤੀ ਸੀ ਕਿ ਸਾਡੀ ਜਿਹੜੀ ਦੁਨੀਆ ਹੈਗੀ ਆ, ਉਸ ਨੂੰ ਅਸੀਂ ਗਰਾਊਂਡ ਜ਼ੀਰੋ ਦੇ ਕਨਸੈਪਟ ਦੁਆਰਾ ਡਿਸਕ੍ਰਾਈਬ ਕੀਤਾ ਸੀ, ਜਿਹਦੇ ਵਿੱਚ ਕਿ ਕਿਸੇ ਵੀ ਸੰਸਥਾ ਦਾ ਕੋਈ ਵੀ ਕੰਟਰੋਲ ਨਹੀਂ ਰਿਹਾ ਔਰ ਐਡਾ ਵੱਡਾ ਖੱਪਾ ਵਿੱਚ ਪੈ ਗਿਆ ਹੈਗਾ, ਇੰਨਾ ਵੈਕਿਊਮ ਕ੍ਰੀਏਟ ਹੋ ਗਿਆ ਹੈਗਾ ਕਿ ਕੋਈ ਵੀ ਜਿਹੜੀ ਫੋਰਸ ਹੈ, ਉਸ ਨੂੰ ਪੂਰਾ ਕਰਨ ਲਈ ਇਨੀਸ਼ੀਏਟਿਵ ਨਹੀਂ ਲੈ ਰਹੀ।
ਬਿਲਕੁਲ।
ਜਿਹੜੇ ਲੀਡਰ ਇਸ ਵੇਲੇ ਰਾਜ ਕਰ ਰਹੇ ਆ ਵੱਖ-ਵੱਖ ਜੀਓਗ੍ਰਾਫੀਕਲ ਏਰੀਆਜ਼ ਦੇ ਉੱਤੇ, ਉਹਨਾਂ ਦੀ ਜਿਹੜੀ ਮਕਬੂਲੀਅਤ ਹੈ ਜਾਂ ਉਹਨਾਂ ਦਾ ਜਿਹੜਾ ਇਨਫਲੂਐਂਸ ਹੈ ਜਾਂ ਉਹਨਾਂ ਤੇ ਜਿਹੜਾ ਵਿਸ਼ਵਾਸ ਹੈ, ਉਹ ਆਲਮੋਸਟ ਜ਼ੀਰੋ ਦੇ ਬਰਾਬਰ ਹੈ। ਕੋਈ ਉਹਨਾਂ ਤੋਂ ਟਰਸਟ ਨਹੀਂ ਕਰਦਾ। ਉਹ ਜਿੰਨੀ ਮਰਜ਼ੀਆਂ ਗੱਲਾਂ ਮਾਰੀ ਜਾਣ, ਕੋਈ ਉਹਨਾਂ ਤੇ ਵਿਸ਼ਵਾਸ ਨਹੀਂ ਕਰਦਾ। ਔਰ ਜਿਹੜੀਆਂ ਘਟਨਾਵਾਂ ਹੁਣ ਈਰਾਨ ਇਜ਼ਰਾਈਲ ਦੀ ਜੰਗ ਵਿੱਚ ਜਾਂ ਜਿਹੜੀ ਅਮਰੀਕਾ ਨੇ ਈਰਾਨ ਦੇ ਉੱਤੇ ਜਿਹੜੇ ਤਿੰਨ ਨਿਊਕਲੀਅਰ ਬੰਕਰਸ ਦੇ ਉੱਤੇ ਅਟੈਕ ਕੀਤਾ ਹੈਗਾ, ਜਾਂ ਉਸ ਤੋਂ ਪਹਿਲਾਂ ਜਿਹੜੀ india ਤੇ ਪਾਕਿਸਤਾਨ ਦੀ ਜਿਹੜੀ ਲੜਾਈ ਹੋਈ ਆ, ਉਹਦੇ ਸੰਦਰਭ ਦੇ ਵਿੱਚ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਲੀਡਰਸ਼ਿਪ ਦੇ ਉੱਤੇ, ਐਸਟੈਬਲਿਸ਼ਡ ਇੰਸਟੀਟਿਊਸ਼ਨਸ ਦੇ ਉੱਤੇ, ਬਿਲਕੁਲ ਖਤਮ ਹੋ ਚੁੱਕਿਆ।
ਟੁੱਟ ਗਿਆ।
ਹੁਣ ਅੱਜ ਕੱਲ ਉਹ ਕਹਿੰਦਾ ਯਾਰ, ਅੱਜ ਟਰੰਪ ਸਾਹਿਬ ਨੇ ਕੀ ਕਿਹਾ ਜਾਂ ਜਿਹੜੇ ਪ੍ਰਾਈਮ ਮਿਨਿਸਟਰ ਆਫ ਇਜ਼ਰਾਈਲ ਆ ਉਹਨਾਂ ਨੇ ਕੀ ਕਿਹਾ ਜਾਂ modi ਸਾਹਿਬ ਨੇ ਕੀ ਕਿਹਾ, ਉਹ ਇੱਕ ਤਰ੍ਹਾਂ ਦਾ ਇਰਰੈਲੇਵੈਂਟ ਬਣ ਗਿਆ, ਕਿਉਂਕਿ ਅੱਜ ਕੱਲ ਲੋਕ ਇਹ ਨਹੀਂ ਦੇਖਦੇ ਕਿ ਕਿਸੇ ਖਾਸ ਸਪੈਸੀਫਿਕ ਵਿਅਕਤੀ ਨੇ ਕੀ ਗੱਲ ਕਹੀ, ਉਹ ਇਹ ਦੇਖਿਆ ਜਾਂਦਾ ਕਿ ਉਹਨੇ ਕੀਤਾ ਕੀ।
ਬਿਲਕੁਲ।
ਉਹ ਜਿੱਦਾਂ ਅੱਗੇ ਆਂਦਾ ਸੀ ਨਾ ਕਿ ਤੁਹਾਡੀ ਕਰਨੀ ਤੋਂ ਤੁਹਾਡੀ ਐਸਟੈਬਲਿਸ਼ਮੈਂਟ ਹੋਏਗੀ ਕਰੈਕਟਰ ਦੀ, ਇਸ ਵੇਲੇ ਹਾਲਤ ਆ ਗਈ ਹੈ ਕਿ ਹਰ ਪੋਲੀਟੀਕਲ ਫਿਗਰ ਦੀ ਜੋ ਕਰਦਾ ਹੈਗਾ, ਉਸ ਤੋਂ ਡਿਸਾਈਡ ਹੁੰਦਾ ਹੈ ਕਿ ਇਹਨੇ ਕੀ ਚਾਹੁੰਦਾ ਸੀ, not what he has been saying before that act.
ਬਿਲਕੁਲ।
For example, ਜਿੱਦਾਂ